ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ, ਮੈਂ ਛੋਟਾ, ਮੇਰੇ ਤੋਂ ਸਿਆਣੇ ਬੰਦੇ ਬੈਠੇ ਆ ਪਿੰਡ ਦੇ, ਮੋਤਬਾਰ ਬੰਦੇ ਬੈਠੇ ਆ ਜਿਨ੍ਹਾਂ ਨੇ ਪਿੰਡ 'ਚ ਹੀ ਰਹਿਣਾ। ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰੂੰਗਾ। ਪੰਚਾਇਤੀ ਚੋਣਾਂ ਆ ਗਈਆਂ, ਉਹਦੇ ਸਿਲਸਿਲੇ 'ਚ ਕਰੂੰਗਾ। ਜਦੋਂ ਤੁਸੀਂ ਕੋਈ ਐਮਐਲਏ ਚੁਣਨਾ ਹੋਵੇ ਤਾਂ ਤੁਸੀਂ ਐਮਐਲਏ ਮਾੜਾ ਨਿਕਲਿਆ ਹੋਵੇ, ਤੁਹਾਡੀਆਂ ਉਮੀਦਾਂ ਤੇ ਪੂਰਾ ਨਾ ਉਤਰੇ, ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜਾ ਇਹਨੂੰ ਜਾਣਦੇ ਸੀ। ਹੁਣ ਪੈਂਹਠ ਪਿੰਡ ਪੈਂਦੇ ਨੇ, ਕੀ ਪਤਾ ਯਾਰ ਕਿੱਥੋਂ ਦਾ ਸੀ, ਅਸੀਂ ਤਾਂ ਯਾਰ ਪਾਰਟੀ ਦੇ ਮਗਰ ਲੱਗ ਕੇ ਵੋਟ ਪਾਤੀ, ਅਸੀਂ ਤਾਂ ਯਾਰ ਫਲਾਨੇ ਮਾਸੜ ਦੇ ਮਗਰ ਲੱਗ ਕੇ ਵੋਟ ਪਾਤੀ, ਫਲਾਨੇ ਦੇ ਫੁੱਫੜ ਮਗਰ ਲੱਗ ਕੇ ਵੋਟ ਪਾਤੀ, ਬੰਦੇ ਨੂੰ ਜਾਣਦੇ ਨਹੀਂ ਸੀ। ਅਗਲੀ ਵਾਰ ਇਹ ਗਲਤੀ ਨਹੀਂ ਕਰਨੀ। ਜੇ ਕੋਈ ਐਮਪੀ ਖੜਾ ਹੋਵੇ, ਸਾਢੇ ਅੱਠ ਸੌ ਪਿੰਡ ਹੁੰਦਾ, ਫਿਰ ਨਾਲ ਸ਼ਹਿਰ ਵੀ ਹੁੰਦੇ, ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀ ਯਾਰ, ਕੀ ਪਤਾ ਕਿੱਥੋਂ ਦਾ ਸੀ, ਕੀ ਕੀ ਕੀਤਾ ਹੋਇਆ ਸੀ ਇਹਨੇ, ਪਾਰਟੀ ਨੇ ਟਿਕਟ ਦੇਤੀ, ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ, ਝੰਡਾ ਚੱਕ ਲਿਆ ਯਾਰ, ਕੀ ਪਤਾ ਇਹੋ ਜਿਹਾ ਨਿਕਲੂਗਾ, ਮੁੜ ਕੇ ਆਇਆ ਹੀ ਨਹੀਂ ਯਾਰ, ਵੋਟਾਂ ਵੇਲੇ ਤਾਂ ਐਂ ਕਹਿੰਦਾ ਸੀ। ਤੁਸੀਂ ਬਿਲਕੁਲ ਸਹੀ ਹੋ ਉਹਦੇ 'ਚ, ਤੁਸੀਂ ਉਸ ਬੰਦਿਆਂ ਨੂੰ ਜਾਣਦੇ ਨਹੀਂ। ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ, ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜਾ ਇਹਨੂੰ ਜਾਣਦੇ ਸੀ। ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿੰਦਾ ਜਿਹਨੂੰ ਤੁਸੀਂ ਸਰਪੰਚ ਚੁਣਨਾ, ਉਹਦਾ ਖਾਣ ਪੀਣ ਰਹਿਣ ਤੁਹਾਡੀਆਂ ਅੱਖਾਂ ਸਾਹਮਣੇ ਹੁੰਦਾ ਜਿਹਨੂੰ ਮੈਂਬਰ ਚੁਣਨਾ। ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ, ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਵੀ ਤੁਸੀਂ ਤਾਂ ਜਾਣਦੇ ਸੀ ਯਾਰ। ਹੋ ਸਕਦਾ ਮੈਂ ਨਾ ਜਾਣਦਾ ਹੋਵਾਂ, ਮੈਂ ਪਿੰਡ 'ਚ ਆਇਆ, ਮੈਂ ਘੱਟ ਆਉਣਾ ਪਿੰਡ 'ਚ, ਮੇਰੀ ਜ਼ਿੰਮੇਵਾਰੀ ਵੱਧ ਗਈ, ਪਰਮਾਤਮਾ ਨੇ ਹੋਰ ਕਿਤੇ ਲਾਤੀ, ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ 'ਚ ਕੀ, ਪਰ ਇੱਥੇ ਤਾਂ ਆਪਾਂ ਨੂੰ ਸਾਰੇ ਘਰਾਂ ਦਾ ਪਤਾ ਕਿ ਕਿਹਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ, ਕਿੰਨੇ ਵਜੇ ਬੰਦ ਹੁੰਦੀ ਹੈ, ਕਿੰਨੇ ਕੁ ਵਜੇ ਠੀਕ ਹੋ ਜਾਂਦੇ ਨੇ ਉਹ, ਕਿੰਨੇ ਕੁ ਵਜੇ ਥਾਣੇ ਜਾਂਦੇ ਨੇ, ਕਿੰਨੇ ਕੁ ਵਜੇ ਥਾਣੇ ਉਹ ਮੁੜ ਆਉਂਦੇ ਨੇ, ਸਾਰਾ ਤਾਂ ਪਤਾ ਹੈ ਆਪਾਂ ਨੂੰ। ਫਿਰ ਆ ਚੁਣਨ ਵੇਲੇ ਤਾਂ ਘੱਟੋ ਘੱਟ ਤੁਸੀਂ ਸਿਆਣਪ ਦਿਖਾਓ ਨਾ। ਮੈਂ ਬੇਨਤੀ ਕਰਨਾ ਆ, ਵੈਸੇ ਵੋਟਾਂ ਪਾਉਣੀਆਂ ਵੋਟਾਂ ਪਾਓ, ਵੋਟਾਂ ਪਾਉਣਾ ਹਰੇਕ ਦਾ ਡੈਮੋਕ੍ਰੈਟਿਕ ਰਾਈਟ ਹੈ, ਹੱਕ ਹੈ ਆਪਣਾ, ਬਾਬਾ ਸਾਹਿਬ ਭੀਮ ਸਾਹਿਬ ਅੰਬੇਦਕਰ ਨੇ ਲੈ ਕੇ ਦਿੱਤਾ ਹੋਇਆ। ਪਰ ਮੈਂ ਅੱਜ ਤਾਂ ਆਇਆ ਤਿੰਨ ਤਰੀਕ ਨੂੰ, ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ, ਸਾਰਾ ਪਿੰਡ ਬੈਠਾ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾਂ ਭੈਣਾਂ ਵੀ ਬਹੁਤ ਵੱਡੀ ਗਿਣਤੀ ਚ ਆਈਆਂ ਨੇ, ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲ੍ਹਿਆਂ ਤੇ ਹੁੰਦਾ ਹੈ। ਤਾਂ ਚੁੱਲ੍ਹਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ, ਪਿੰਡ 'ਚ ਕਿੰਨੇ ਪੈਸੇ ਆਉਣੇ ਨੇ, ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਹੈ, ਪਿੰਡ 'ਚ ਦਿਹਾੜੀ ਕਿੰਨੀ ਕਰਨੀ ਹੈ, ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ, ਇਹ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਹੁੰਦਾ। ਤੇ ਜੇ ਪੰਚਾਇਤ ਹੀ ਆਪਾਂ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਜਾਂ ਇੱਕ ਦੂਜੇ ਦੇ ਪਰਚੇ ਕਰਾ ਕੇ ਚੁਣ ਲਈ, ਫਿਰ ਕਾਹਦੀ ਭਾਈਚਾਰੇ ਦੀ ਉਮੀਦ ਕਰਾਂਗੇ ਆਪਾਂ? ਮੈਂ ਕਿਸੇ ਪੰਜਾਬ 'ਚ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਨੇ, ਪਿੰਡ ਨੇ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਪੈਣਗੀਆਂ ਪੰਦਰਾਂ ਤਰੀਕ ਨੂੰ। ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਪਾਓ। ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਓ, ਪਰ ਮੇਰੇ ਪਿੰਡ ਦੇ, ਇਸ ਪਿੰਡ ਦੇ ਜੰਪਲ ਹੋਣ ਦੇ ਨਾਤੇ ਬਾਬੇ ਰਮਾਣੇ ਵਾਲੀਬਾਲ ਖੇਡੀ ਹੈ, ਉਦੋਂ ਜੰਡ ਹੁੰਦੇ ਸੀ, ਪੀਲ ਪਲਾਮਣ ਵੀ ਖੇਡੀ ਹੈ, ਮੈਸਾਂ ਚਾਰੀਆਂ ਹੋਈਆਂ ਨੇ, ਆ ਨਾਲੇ ਵਿੱਚ ਦੀ ਲੰਘੇ ਹੋਏ ਆ, ਇੱਕ ਦੂਜੇ ਨਾਲ ਪਿਆਰ ਹੈ, ਇੱਕ ਦੂਜੇ ਨਾਲ ਪੜ੍ਹੇ ਹੋਏ ਆ। ਐਸੇ ਸਕੂਲ 'ਚ ਕਰਮਜੀਤ ਬੈਠਾ ਹੈ। ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ। ਤੁਹਾਡੇ ਪਿੰਡ ਨੂੰ ਤਾਂ ਪ੍ਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ, ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ? ਮੈਂ ਛੋਟਾ ਹੁੰਦਾ ਕਹਿੰਦਾ ਹੁੰਦਾ ਸੀ, ਇੱਥੇ ਬਜ਼ੁਰਗ ਬੈਠੇ ਹੋਣੇ, ਕਈਆਂ ਦੇ ਯਾਦ ਵੀ ਹੋਣਾ, ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ। ਆਉਂਦੇ ਨੇ ਨਾ ਫਿਰ ਵੀ ਆਹ ਪਿੰਡ ਹੈ।